ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਬਹਿ ਜਾਓ।
ਬੈਠੇ ਦੀਦੀ ਜੀ।
ਬਹਿ ਜਾਓ, ਬਹਿ ਜਾਓ।
ਹਾਂ, ਹੋਰ ਆ ਤਾਂ ਵਧੀਆ ਜਿਹੜਾ ਤੁਸੀਂ ਕੱਪੜਿਆਂ ਦਾ ਕੰਮ ਕਰਦੇ ਆ, ਸਿਲਾਈ ਕਰਦੇ ਆ।
ਹੋਰ? ਹਾਂਜੀ, ਵਧੀਆ, ਸਹੀ ਗੱਲ ਆ, ਵਧੀਆ। ਇਹਦੇ ਨਾਲ ਵਧੀਆ ਚੱਲ ਆਪਦਾ ਹਨਾ, ਜੇ ਬਣਾਉਣੇ ਚਾਰ ਪੈਸੇ ਆਪਦੀ ਵਰਤ ਲੈਨੇ ਆ, ਹਾਂ, ਨਾਲੇ ਆਪਦੇ ਵਰਤ ਲੈਨੇ ਆ, ਹਾਂਜੀ।
ਹਾਂਜੀ, ਵਧੀਆ। ਹਾਂਜੀ। ਕਬੀਲਦਾਰੀ ਤੁਰੀ ਜਾਂਦੀ ਹੈ, ਨਾਲ ਬੱਚੇ ਪੜ੍ਹਾਏ ਜਾਂਦੇ ਆ। ਹਾਂ, ਆਪਦੇ ਵਰਤ ਜਾਂਦੇ ਆ, ਸਹੀ ਗੱਲ ਆ।
ਹਾਂ, ਹੋਰ ਸਾਰੇ ਠੀਕ ਸੀ ਆਪਣੇ?
ਤੇ ਕੀ ਕੀ ਹਾਂਜੀ, ਵਧੀਆ ਠੀਕ।
ਹਾਂ, ਚਲ ਠੀਕ।
ਅੱਛਾ, ਤੁਸੀਂ ਤਿਆਰ ਕੀਤੇ ਆ ਹੈਂ?
ਹਾਂਜੀ, ਦੇਖ ਲਓ।
ਅੱਛਾ ਅੱਛਾ, ਸੋਹਣੇ ਕੀਤੇ ਆ ਤਿਆਰ ਤੁਸੀਂ, ਬਹੁਤ ਸੋਹਣੇ ਤਿਆਰ ਕੀਤੇ ਆ।
ਹਮ ਦੇਖ ਲਓ।
ਹਾਂਜੀ। ਅੱਛਾ, ਨਹੀਂ ਜੀ, ਬਸ ਹੁਣੀ ਪੀ ਕੇ ਆਈ ਆ ਜੀ ਪਾਣੀ ਤਾਂ।
ਦੀਦੀ, ਪਾਣੀ ਲੈ ਗਏ? ਅੱਛਾ।
ਅੱਛਾ, ਸ਼ਰਾਰੇ ਵੀ ਤਿਆਰ ਕਰ ਲੈਣੇ ਆ ਤੁਸੀਂ।
ਹਾਂ, ਸਾਰੇ ਹੀ ਆ ਦੀਦੀ।
ਠੀਕ ਹੈ ਠੀਕ ਹੈ, ਬਹੁਤ ਸੋਹਣੇ ਤਿਆਰ ਕਰ ਲਿਆ ਇੰਨੇ ਤੁਸੀਂ ਤਾਂ ਜੀ।
ਹਮ ਹਾਂਜੀ ਦੀਦੀ।
ਹਾਂਜੀ।
ਹਮ ਬਹੁਤ ਆਏ ਪਏ ਕੱਪੜੇ ਆਪਣੇ ਕੋਲੇ ਤਾਂ।
ਚਲੋ। ਅੱਛਾ ਜੀ, ਮੈਨੂੰ ਤਾਂ ਨਾ ਅੱਜ ਹੀ ਪਤਾ ਲੱਗਿਆ ਵੀ ਇੱਧਰ ਤੁਸੀਂ ਵੀ ਕੱਪੜੇ ਤਿਆਰ ਕਰਦੇ ਆ।
ਹਾਂ। ਅੱਛਾ। ਮੈਂ ਵੀ ਆਖਿਆ ਅੱਜ ਭੈਣ ਕਿਵੇਂ ਪਹਿਲੀ ਵਾਰ ਆ ਗਈ।
ਹਾਂ ਹਾਂ, ਮੈਂ ਪਹਿਲੀ ਵਾਰੀ ਆਈ ਆ ਜੀ।
ਹਾਂ। ਅੱਛਾ।
ਹਾਂਜੀ, ਤੇ ਚਲੋ ਵ-
ਤੇ ਪਤਾ ਲੱਗ ਗਿਆ ਸੀ ਘਰ ਦਾ?
ਹਾਂਜੀ, ਮੈਂ ਇੱਧਰ ਪੁੱਛ ਲਿਆ ਸੀ ਤੁਹਾਡੇ ਗੁਆਂਢੀਆਂ ਨੂੰ ਵੀ ਸੋਨੀ ਆ ਜਿਹੜੀ ਵੀ ਪਾਰਲਰ ਵਾਲੀ, ਤੇ ਵੀ ਕਹਿੰਦੇ ਵੀ ਕੱਪੜੇ ਵੀ ਸਿਲਾਈ ਕਰਦੀ ਆ।
ਅੱਛਾ। ਹਾਂਜੀ। ਹਾਂ, ਮੈਂ ਬੁਟੀਕ ਦਾ ਖੋਲ ਲਿਆ ਸੀਗਾ।
ਅੱਛਾ ਅੱਛਾ, ਬੁਟੀਕ ਦਾ ਖੋਲਿਆ ਸੀ, ਚਲੋ ਵਧੀਆ ਦੀਦੀ।
ਹਾਂ। ਸਹੀ ਗੱਲ ਹੈ ਜੀ।
ਹਾਂ, ਕੰਮ ਤਾਂ ਕੋਈ ਵੀ ਚੱਲ ਕੋਈ ਮਾੜਾ ਨਹੀਂ ਹੁੰਦਾਗਾ।
ਹਮ। ਹਾਂਜੀ।
ਕੋਈ ਵੀ ਕੰਮ ਆ ਜਿਹੜਾ, ਤੇ ਕੰਮ ਤਾਂ ਆਪਣੇ ਕੰਮ ਆ ਹੀ ਜਾਂਦਾ।
ਸਹੀ ਗੱਲ ਆ। ਸਹੀ ਗੱਲ ਹੈ ਦੀਦੀ।
ਹਾਂ, ਵਿਹਲਿਆਂ ਨੇ ਵੀ ਆਪਾਂ ਕੀ ਕਰਨਾ ਹੁੰਦਾ ਦੇਖ ਹਨਾ।
ਹਾਂਜੀ।
ਹਾਂ, ਹੋਰ ਤੁਹਾਡੇ ਪਸ਼ੂ ਪਸ਼ੂ ਵੀ ਹੈਗੇ ਆ ਕਿ ਵੀ?
ਨਹੀਂ ਨਹੀਂ, ਬਸ ਆਪਣੇ ਕੱਪੜਿਆਂ ਦਾ ਤੇ ਬਸ ਪਾਰਲਰ ਦਾ।
ਪਾਰਲਰ ਦਾ ਕੰਮ, ਪਾਰਲਰ ਦਾ ਕੰਮ ਤੁਹਾਡਾ ਵਧੀਆ ਚੱਲਦਾ?
ਹਾਂ ਹਾਂ ਹਾਂ, ਜਿਵੇਂ ਵਧੀਆ ਚੱਲੀ ਜਾਂਦਾ, ਬੱਚੇ ਬੁੱਚੇ ਰੱਖੇ ਆ, ਗਰਮੀ ਆ ਜਿਵੇਂ ਉਵੇਂ ਹੁਣ ਥੋੜਾ ਜਿਹਾ ਘੱਟ ਆ।
ਹਾਂਜੀ, ਉਹ ਹੁਣ ਘੱਟ ਆ ਜੀ।
ਹਾਂ, ਵਿਆਹਾਂ ਦੇ ਸੀਜ਼ਨ ਕਰਕੇ ਘੱਟ ਆ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਮ ਉਹ ਵੈਸੇ ਚੱਲੀ ਵੀ ਜਾਂਦਾ ਦੀਦੀ।
ਹਾਂਜੀ, ਥੋੜਾ ਬਹੁਤਾ ਚੱਲ ਵਧੀਆ ਚੱਲ ਚੱਲੀ ਜਾਂਦਾ ਜਿਹੜਾ ਹਨਾ।
ਹਾਂ, ਸਹੀ ਗੱਲ ਹੈ। ਹਾਂ, ਕੱਪੜੇ।
ਅੱਛਾ, ਆਪਦੇ ਤੁਸੀਂ ਆਪ ਹੀ ਇਹ?
ਹਾਂ ਹਾਂ ਦੀਦੀ, ਅਸੀਂ ਆਪ ਹੀ ਸਿਲਾਈ ਕਰਦੇ ਹਾਂ, ਹਾਂ, ਪਾਈਪਿੰਗ ਕੱਢ ਕੇ ਹਾਂ।
ਅੱਛਾ ਅੱਛਾ, ਆਪ ਹੀ ਸਿਲਾਈ ਕਰਦੇ, ਵਧੀਆ ਪੈਪਿੰਗ ਪੂਪਿੰਗ ਲਾ ਕੇ ਕੀਤੇ। ਨਹੀਂ, ਮੈਨੂੰ ਤਾਂ ਨਾ ਦੀਦੀ ਪਤਾ ਹੀ ਨਹੀਂ ਸੀਗਾ।
ਹਾਂ। ਅੱਛਾ।
ਤੇ ਮੈਨੂੰ ਤਾਂ ਨਾ ਅੱਜ ਹੀ ਸਾਡੇ ਆਹ ਵੀ ਤੁਹਾਡੇ ਉਧਰ ਗੁਆਂਢ ਸਾਡੇ ਇੱਥੋਂ ਸਮਾਨ ਲੈਣ ਆਈ ਸੀਗੀ ਮੇਰੀ ਦੁਕਾਨ ਤੋਂ, ਤੇ ਉਹਨੇ ਦੱਸਿਆ ਸੀ ਕਿ ਸੋਨੀ ਕੋਲੇ ਜਾ ਆ ਕੇ।
ਅੱਛਾ। ਅੱਛਾ, ਨਹੀਂ ਨਹੀਂ, ਆਪਾਂ ਵਧੀਆ ਕਰਦੇ ਹਾਂ ਕੰਮ ਤਾਂ।
ਤੇ
ਹਾਂ।
ਅੱਛਾ ਅੱਛਾ।
ਠੀਕ।
ਆ ਲਓ ਦੀਦੀ।
ਸੋਹਣਾ ਸੂਟ ਤਾਂ।
ਹਾਂਜੀ,
ਹਮ। ਕੋ
ਇਹ ਸੂਟ ਤੁਸੀਂ ਉਹ ਸਿਉਂ ਲੈਣਾ।
ਠੀਕ ਹੈ ਜੀ, ਸਿਉਂ ਲਾਂਗੇ।
ਠੀਕ ਹੈ ਜੀ। ਹਾਂ,
ਠੀਕ। ਠੀਕ ਹੈ ਦੀਦੀ।
ਠੀਕ ਹੈ। ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ, ਹੋਰ ਆ ਗਏ?
ਹਾਂਜੀ, ਆ ਗਏ।
ਅੱਛਾ ਅੱਛਾ।
ਹਾਂਜੀ ਦੀਦੀ, ਕੱਪੜੇ ਤੁਸੀਂ ਉਹ ਦੀਦੀ ਸਾਡੇ ਕੱਪੜੇ ਤਿਆਰ ਕਰ ਲਏ ਜੀ?
ਕਿਹੜੇ ਜੀ?
ਜਿਹੜੇ ਮੈਂ ਫੜਾ ਕੇ ਗਈ ਸੀਗੀ ਜੀ।
ਉਹ ਤਾਂ ਮੈਂ ਕਰਕੇ ਪਾ ਵੀ ਲਏ ਜੀ।
ਹੈਂ?